ਸਤਿ ਸ੍ਰੀ ਅਕਾਲ ਮਿੱਤਰੋ। ਅੱਜ ਮੈਂ ਇੱਕ ਨਾ ਛੋਟਾ ਜਿਹਾ ਸਵਾਲ ਕਰਨਾ ਵਾ ਲੱਖਾ ਸਿਧਾਣੇ ਨੂੰ, ਕਿਉਂਕਿ ਇਹ ਲੋਕ ਸਾਡੀ ਅਗਵਾਈ ਕਰਨਾ ਚਾਹੁੰਦੇ ਆ। ਜੇ ਸਾਡੀ ਅਗਵਾਈ ਕਰਨਾ ਚਾਹੁੰਦੇ ਆ, ਸਾਡੇ ਆਗੂ ਬਣਨਾ ਚਾਹੁੰਦੇ ਆ, ਤੇ ਫਿਰ ਸਵਾਲ ਕਰਨਾ ਤੇ ਸਾਡਾ ਹੱਕ ਬਣਦਾ। ਅੱਜ ਜਦੋਂ ਵੇਖਿਆ ਕਿਸਾਨੀ ਸੰਘਰਸ਼ 'ਤੇ ਲੱਖਾ ਨੌਜਵਾਨਾਂ ਨੂੰ ਉੱਥੇ ਸੰਘਰਸ਼ 'ਤੇ ਵੱਧ ਚੜ੍ਹ ਕੇ ਆਉਣ ਦੀ ਅਪੀਲ ਕਰਦਾ ਪਿਆ ਸੀ, ਨਾਲੇ ਉਹਨਾਂ ਨੂੰ ਸਮਝਾਉਂਦਾ ਪਿਆ ਸੀ ਕਿ ਇਹ ਲੜਾਈ ਛੋਟੀ ਨਹੀਂ ਆ, ਇਹ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਆ, WTO ਦੇ ਨਿਊ ਵਰਲਡ ਦੇ ਖਿਲਾਫ ਆ, ਅਤੇ ਆਪਾਂ ਨੂੰ ਤਗੜੇ ਹੋ ਕੇ ਲੜਨੀ ਪੈਣੀ ਆ। ਕਾਹਲੇ ਪਿਆਂ ਗੱਲ ਨਹੀਂ ਬਣਦੀ ਹੁੰਦੀ, ਸੰਘਰਸ਼ਾਂ ਨੂੰ ਬਹੁਤ ਹੀ ਜ਼ਿਆਦਾ ਟਾਈਮ ਲੱਗ ਜਾਂਦਾ। ਚਲੋ ਠੀਕ ਹੈ, ਸਾਰਾ ਕੁਝ ਮੰਨ ਲਿਆ, ਅਤੇ ਆਪਾਂ ਤਾਂ ਵੈਸੇ ਹੀ ਕਿਸਾਨਾਂ ਨੂੰ ਫੁੱਲ ਸਪੋਰਟ ਕਰਦੇ ਹਾਂ, ਸਪੋਰਟ ਹੈ ਆਪਣੀ ਪੂਰੀ ਤਰ੍ਹਾਂ। ਅਤੇ ਪਰ ਵੀਰ ਲੱਖੇ ਸਿਧਾਣੇ ਨੂੰ ਮੇਰਾ ਇੱਕ ਛੋਟਾ ਜਿਹਾ ਕੁਐਸਚਨ ਸੀ ਕਿ ਮੇਰਾ ਵੀਰ ਲੱਖੇ, ਜੇਕਰ ਸੰਘਰਸ਼ ਦੇ ਵਿੱਚ ਹੀ MP election ਆ ਜਾਂਦੀਆਂ ਵਾ, ਅਤੇ ਮੈਨੂੰ ਇਹ ਦੱਸ ਕਿ ਤੁਸੀਂ ਉੱਥੇ ਸੰਘਰਸ਼ 'ਤੇ ਰਹੋਗੇ ਜਾਂ ਫਿਰ MP election ਲੜਨ ਲਈ ਇੱਥੇ ਆਓਗੇ? ਅਤੇ ਇਹ ਸਵਾਲ ਦਾ ਜਵਾਬ ਜ਼ਰੂਰ ਦਿਓ ਵੀਰ।